ਆਓ ਸਭ ਤੋਂ ਪਹਿਲਾਂ ਆਪਾਂ ਰਹਾਉ ਵਾਲੇ ਬੰਦ ਨੂੰ ਪੜ੍ਹਨ ਦਾ ਯਤਨ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਰਹਾਉ ਵਾਲੇ ਬੰਦ ਵਿੱਚ ਕੀ ਸਮਝਾਉਣਾ ਕਰਦੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਹਰ ਕੇ ਦਾਸ ਸੁਹੇਲੇ ਭਾਈ, ਜਨਮ ਜਨਮ ਕੇ ਕਿਲਵਿਖ ਦੁਖ ਕਾਟੇ, ਆਪੇ ਮੇਲ ਮਿਲਾਈ। ਰਹਾਉ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਹੇ ਦੁਨੀਆ ਦੇ ਲੋਕੋ, ਸੰਸਾਰ ਦੇ ਲੋਕੋ, ਹਰ ਕੇ ਦਾਸ ਸੁਹੇਲੇ ਭਾਈ, ਹੇ ਭਾਈ, ਹੇ ਮਿੱਤਰ, ਹੇ ਸੱਜਣ, ਜਿਹੜੇ ਹਰੀ ਦੇ ਦਾਸ ਹੁੰਦੇ ਨੇ, ਸੇਵਕ ਹੁੰਦੇ ਨੇ, ਉਹ ਸਦਾ ਹੀ ਆਪਣਾ ਜੀਵਨ ਸੁਖੀ ਬਤੀਤ ਕਰਦੇ ਨੇ। ਜੇ ਉਹ ਦੁੱਖ ਵਿੱਚ ਵੀ ਹੋਣ ਨਾ, ਉਹ ਫਿਰ ਵੀ ਕਹਿੰਦੇ ਨੇ ਚੜ੍ਹਦੀ ਕਲਾ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹਮੇਸ਼ਾ ਸਾਡੇ ਨਾਲ ਹੈ। ਇਹ ਤਾਂ ਅਕਾਲ ਪੁਰਖ ਦਾ ਬਿਰਦ ਹੈ, ਪਰਮਾਤਮਾ ਦਾ ਸੁਭਾਅ ਹੈ ਕਿ ਉਹ ਹਮੇਸ਼ਾ ਆਪਣੇ ਸੇਵਕਾਂ ਦੀ ਪ੍ਰਤਪਾਲਣਾ ਕਰਦਾ ਹੈ, ਰੱਖਿਆ ਕਰਦਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਉਹ ਤਾਂ ਆਪਣੇ ਭਗਤਾਂ ਨੂੰ, ਆਪਣੇ ਸੇਵਕਾਂ ਨੂੰ, ਆਪਣੇ ਦਾਸਾਂ ਨੂੰ ਪੈਦਾ ਕਰਕੇ ਉਹਨਾਂ ਦੀ ਰੱਖਿਆ ਵੀ ਕਰਦਾ ਹੈ। ਇਸੇ ਕਰਕੇ ਸਤਿਗੁਰ ਕਹਿੰਦੇ ਭਾਈ ਜਿਹੜੇ ਰੱਬ ਨਾਲ ਜੁੜੇ ਰਹਿੰਦੇ ਨੇ ਨਾ, ਉਹ ਹਰੀ ਦੇ ਦਾਸ ਬਣ ਜਾਂਦੇ ਨੇ, ਹਰੀ ਦੇ ਸੇਵਕ ਬਣ ਜਾਂਦੇ ਨੇ। ਤੇ ਸਤਿਗੁਰ ਕਹਿੰਦੇ ਹਰ ਕੇ ਦਾਸ ਸੁਹੇਲੇ ਭਾਈ, ਸੁਹੇਲੇ ਦਾ ਮਤਲਬ ਹੁੰਦਾ ਸੁਖੀ। ਤੇ ਉਹ ਹਮੇਸ਼ਾ ਆਪਣਾ ਜਿਹੜਾ ਜੀਵਨ ਹੈ ਉਹ ਸੁੱਖ ਦੇ ਨਾਲ, ਆਨੰਦ ਦੇ ਨਾਲ, ਖੁਸ਼ੀ ਦੇ ਨਾਲ, ਖੇੜੇ ਦੇ ਨਾਲ ਬਤੀਤ ਕਰਦੇ ਨੇ। ਅੱਗੇ ਸਤਿਗੁਰ ਕਹਿੰਦੇ ਜਨਮ ਜਨਮ ਕੇ ਕਿਲਵਿਖ ਦੁੱਖ ਕਾਟੇ। ਕਿਲਵਿਖ ਦਾ ਮਤਲਬ ਹੁੰਦਾ ਪਾਪ, ਦੁੱਖ ਦਾ ਮਤਲਬ ਹੁੰਦਾ ਤਕਲੀਫਾਂ। ਸਤਿਗੁਰ ਕਹਿੰਦੇ ਜਿਹੜੇ ਹਰੀ ਦੇ ਸੇਵਕ ਬਣ ਜਾਂਦੇ ਨੇ, ਦਾਸ ਬਣ ਜਾਂਦੇ ਨੇ, ਰੱਬ ਨੂੰ ਸਮਰਪਿਤ ਹੋ ਜਾਂਦੇ ਨੇ, ਤੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਫਿਰ ਉਹਨਾਂ ਦੇ ਜਨਮਾਂ ਜਨਮਾਂ ਦੇ ਦੁੱਖਾਂ ਨੂੰ, ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ, ਕੱਟ ਦਿੰਦਾ ਹੈ। ਆਪੇ ਮੇਲ ਮਿਲਾਈ, ਫਿਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਉਹਨਾਂ ਨੂੰ ਆਪਣੇ ਆਪ ਨਾਲ ਮਿਲਾ ਲੈਂਦਾ ਹੈ। ਇਹ ਬਿਰਦ ਹੈ ਉਹਦਾ, ਇਹ ਸੁਭਾਅ ਹੈ ਉਹਦਾ। ਤੇ ਗੁਰੂ ਪਿਆਰਿਓ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹਦੇ ਹੁਕਮ ਦੇ ਵਿੱਚ ਪੂਰਾ ਬ੍ਰਹਿਮੰਡ ਚੱਲ ਰਿਹਾ ਹੈ, ਪੂਰੀ ਕਾਇਨਾਤ ਚੱਲ ਰਹੀ ਹੈ, ਉਹ ਪਰਮੇਸ਼ਰ ਜਿਹੜਾ ਘਟ ਘਟ ਦੇ ਵਿੱਚ ਵਸ ਰਿਹਾ ਹੈ। ਸਤਿਗੁਰ ਕਹਿੰਦੇ ਜਦੋਂ ਤੂੰ ਉਹਦੇ ਨਾਲ ਜੁੜ ਗਿਆ ਭਾਈ, ਤੇਰੇ ਜੀਵਨ ਦੇ ਵਿੱਚੋਂ ਦੁੱਖਾਂ, ਕਲੇਸ਼ਾਂ, ਪਾਪਾਂ ਦਾ ਨਾਸ਼ ਹੋ ਜਾਵੇਗਾ, ਤੇਰਾ ਜੀਵਨ ਬੜਾ ਸੁਖਾਲਾ, ਸੁਖੀ ਹੋ ਜਾਏਗਾ। ਇਸ ਕਰਕੇ ਸਤਿਗੁਰ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਰੋਜ਼ ਪੜ੍ਹਦੇ ਹਾਂ ਅਸੀਂ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ, ਸੁਣਦੇ ਵੀ ਹਾਂ। ਸਤਿਗੁਰਾਂ ਨੇ ਆਖਿਆ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਮੈਂ ਪਰਮਾਤਮਾ ਦਾ ਨਾਮ ਸਿਮਰ ਕੇ, ਯਾਦ ਕਰਕੇ, ਗਾ ਕੇ ਸਦਾ ਸੁੱਖ ਪਾਉਂਦਾ ਹਾਂ। ਕਲ ਕਲੇਸ਼ ਤਨ ਮਾਹੇ ਮਿਟਾਵੋ। ਇਹ ਜਿਹੜੇ ਕਲੇਸ਼ ਨੇ, ਪਾਪ ਨੇ, ਦੁੱਖੜੇ ਨੇ, ਇਹ ਤਨ ਦੇ ਵਿੱਚੋਂ ਮਿਟਾ ਦਿੰਦਾ ਹਾਂ, ਦੂਰ ਕਰ ਦਿੰਦਾ ਹਾਂ। ਇਹਦਾ ਮਤਲਬ ਇਹ ਹੈ ਕਿ ਜਿਹੜਾ ਰੱਬ ਦਾ ਨਾਮ ਹੈ ਉਹ ਸਾਡੇ ਦੁੱਖੜਿਆਂ ਨੂੰ, ਸਾਡੇ ਪਾਪਾਂ ਨੂੰ ਦੂਰ ਕਰਦਾ ਹੈ। ਭਾਵੇਂ ਜਨਮਾਂ ਜਨਮਾਂ ਦੀ ਇਸ ਮਨ ਨੂੰ, ਇਸ ਜੀਵਨ ਨੂੰ ਕਿਉਂ ਨਾ ਮੈਲ ਲੱਗੀ ਹੋਵੇ। ਤੇ ਗੁਰੂ ਪਿਆਰਿਓ, ਜਨਮਾਂ ਜਨਮਾਂ ਦੀ ਮੈਲ ਅਕਾਲ ਪੁਰਖ ਵਾਹਿਗੁਰੂ ਕੱਟ ਦਿੰਦਾ ਹੈ। ਤੇ ਹੁਣ ਰੱਬ ਦੇ ਜਦੋਂ ਸੇਵਕ ਬਣਨਾ, ਤੇ ਸੇਵਕ ਬਣਨ ਲਈ ਗੁਰੂ ਪਿਆਰਿਓ ਸਾਨੂੰ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਆਉਣਾ ਪਏਗਾ। ਗੁਰੂ ਦੇ ਹੁਕਮ ਨੂੰ, ਗੁਰੂ ਦੇ ਉਪਦੇਸ਼ ਨੂੰ ਸੁਣਨਾ ਪਏਗਾ, ਜੀਵਨ ਵਿੱਚ ਕਮਾਉਣਾ ਪਏਗਾ। ਜੋ ਗੁਰ ਕਹਿੰਦਾ ਹੈ ਉਸ ਗੁਰੂ ਦੇ ਉਪਦੇਸ਼ ਨੂੰ ਸੱਤ ਸੱਤ ਕਰਕੇ ਮੰਨ ਕੇ ਰੱਬ ਦੇ ਨਾਲ ਸਾਂਝ ਪਾਉਣੀ ਪਏਗੀ। ਤੇ ਗੁਰੂ ਪਿਆਰਿਓ, ਜਿਨ੍ਹਾਂ ਨੇ ਸਾਂਝ ਪਾਈ ਹੈ ਉਹ ਰੱਬ ਦੇ ਵਰਗੇ ਹੀ ਹੋ ਜਾਂਦੇ ਹਨ। ਤਾਂਹੀਓ ਤਾਂ ਸਤਿਗੁਰਾਂ ਦੀ ਬਾਣੀ ਵਿੱਚ ਲਿਖਿਆ ਨਾ, ਭੇਦ ਨਾ ਜਾਣੂ ਮੂਲ ਸਾਈਂ ਜਿਹਿਆ। ਉਹਨਾਂ ਦਾ ਅਸੀਂ ਭੇਦ ਨਹੀਂ ਪਾ ਸਕਦੇ, ਸਮਝ ਨਹੀਂ ਸਕਦੇ। ਕਿਹਨਾਂ ਦੀ ਗੱਲ ਕੀਤੀ ਹੈ? ਜਿਨ੍ਹਾਂ ਨਾ ਵਿਸਰੈ ਨਾਮ ਸੇ ਕਨੇਹਿਆ। ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਨਹੀਂ ਵਿਸਰਦਾ, ਰੱਬ ਨੂੰ ਕਦੇ ਭੁਲਾਉਂਦੇ ਨਹੀਂ, ਉਹ ਕਿਹੋ ਜਿਹੇ ਹਨ? ਤੇ ਸਤਿਗੁਰਾਂ ਦੀ ਬਾਣੀ ਨੇ ਜਵਾਬ ਦਿੱਤਾ ਫਿਰ, ਭੇਦ ਨਾ ਜਾਣੂ ਮੂਲ ਸਾਈਂ ਜਿਹਿਆ। ਉਹ ਤਾਂ ਰੱਬ ਦੇ ਵਰਗੇ ਹੀ ਨੇ ਭਾਈ, ਰੱਬ ਤੇ ਉਹਨਾਂ ਵਿੱਚ ਕੋਈ ਅੰਤਰ ਹੀ ਨਹੀਂ। ਆਖੋ ਸਤਨਾਮ, ਕੋਈ ਫਰਕ ਨਹੀਂ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਇਹ ਸਮਝਾਉਣਾ ਕਰਦੇ ਨੇ, ਹਰ ਕੇ ਦਾਸ ਸੁਹੇਲੇ ਭਾਈ, ਹੇ ਭਾਈ ਹਰੀ ਦੇ ਦਾਸ, ਹਰੀ ਦੇ ਸੇਵਕ ਹਮੇਸ਼ਾ ਸੁਖੀ ਵਸਦੇ ਹਨ। ਜਨਮ ਜਨਮ ਕੇ ਕਿਲਵਿਖ ਦੁੱਖ ਕਾਟੇ, ਉਹ ਅਕਾਲ ਪੁਰਖ ਉਹਨਾਂ ਦੇ ਜਨਮਾਂ ਜਨਮਾਂ ਦੇ ਦੁੱਖਾਂ ਕਲੇਸ਼ਾਂ ਨੂੰ ਕੱਟ ਦਿੰਦੇ ਨੇ, ਨਾਸ਼ ਕਰ ਦਿੰਦੇ ਨੇ, ਆਪੇ ਮੇਲ ਮਿਲਾਈ ਤੇ ਆਪਣੇ ਨਾਲ ਆਪ ਹੀ ਮਿਲਾਪ ਕਰਵਾ ਲੈਂਦੇ ਨੇ। ਸੋ ਗੁਰੂ ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਰਹਾਉ ਵਾਲੇ ਬੰਦ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ।